ਈਸ਼ਵਰ ਸਿੰਘ, ਕਿਆ ਹਾਲ ਚਾਲ ਆ?
ਬਸ ਵਧੀਆ ਜੀ।
ਕਿਆ ਕਰਨ ਲੱਗਿਆ ਵਾ?
ਬਸ ਲੱਗੇ ਮੋਟਰ ਬੰਨ੍ਹਣ ਜੀ।
ਅੱਜ ਮੋਟਰ ਬੰਦ ਫਿਰ?
ਬਸ ਦੇ ਦੇਣੀ 2 ਘੰਟੇ ਤੱਕ ਓਕੇ ਰਿਪੋਰਟ।
ਅੱਛਾ, ਠੀਕ ਆ। ਬੱਬੂ, ਕਿਆ ਹਾਲ ਚਾਲ ਤੇਰਾ? ਓ ਬੱਬੂ, ਕਾਇਮ ਆ? ਹੋਰ ਕਾਲੇ, ਕਿਆ ਹਾਲ ਚਾਲ ਤੇਰਾ?
ਵਧੀਆ ਜੀ।
ਕਿਆ ਕੰਮ ਕਰਨ ਲੱਗਿਆ ਵਾ?
ਬਸ ਲੜੀ ਨੂੰ ਟੇਪ ਲਾ ਰਹੇ ਜੀ।
ਟੇਪ ਲਾਉਣ ਦਾ ਫਾਇਦਾ ਕਿਆ ਹੈ?
ਫਾਇਦਾ ਜੀ ਨਾ, ਪਾਣੀ ਨਹੀਂ ਪੈਂਦਾ ਲੜੀ 'ਚ ਨਾ, ਲੜੀ ਖਰਾਬ ਹੁੰਦੀ।
ਇਹ ਵਿੱਚ ਤੋਂ ਤਾਂ ਟੇਪ ਲਾਉਣ ਦਾ ਫਾਇਦਾ ਕਿਆ ਹੈ? ਇਹ ਸਿੱਧੀ ਰਹਿੰਦੀ ਲੜੀ ਫਿਰ?
ਇਹ ਬਲਬ ਸਿੱਧੇ ਰਹਿੰਦੇ ਆ ਜੀ।
ਅੱਛਾ, ਆਹ ਡੱਬੇ ਨੂੰ ਟੇਪ ਲਾ ਫਿਰ, ਕਿੱਦਾਂ ਲਾਉਂਦਾ, ਦਿਖਾ ਫਿਰ ਟੇਪ। ਅੱਛਾ, ਇਦਾਂ ਫਿਰ ਤੁਸੀਂ ਟੇਪ ਲਾਉਂਦੇ ਨੇ ਤੇ ਲੜੀ ਨੂੰ, ਹੈਂ?
ਲਾਈਫ ਵਧੀਆ ਰਹਿੰਦੀ ਲੜੀ ਦੀ।
ਅੱਛਾ, ਖਰਾਬ ਨਹੀਂ ਲੜੀ ਫਿਰ ਜਲਦੀ ਹੁੰਦੀ?
ਖਰਾਬ ਨਹੀਂ ਹੁੰਦੀ, ਪਾਣੀ ਨਹੀਂ ਪੈਂਦਾ ਨਾ ਜੀ।
ਠੀਕ ਹੈ ਜੀ। ਭਾਈ, ਕਿਆ ਹਾਲ ਚਾਲ ਆ ਤੇਰਾ?
ਵਧੀਆ ਜੀ, ਵਧੀਆ। ਆਹ ਮੋਟਰ ਨੂੰ ਦੇਖੋ ਜੀ, ਇਹ ਕਿਆ ਪ੍ਰੋਬਲਮ ਹੈ।
ਅੱਛਾ, ਅੱਛਾ, ਕਿਆ ਹੋ ਗਿਆ?
ਇਹ ਜੀ ਚਲਦੇ ਚਲਦੇ ਜੀ ਹੁਣ ਰੁਕ ਗਿਆ ਹੋਇਆ ਜੀ।
ਯਾਰ ਬਾਈ, ਮੋਟਰ ਅੱਜ ਇੱਕ ਹੋਰ ਵੀ ਆਈ ਵੀ ਆ। ਤੇ ਸਵੇਰੇ ਲੈ ਲਈ ਯਾਰ ਮੋਟਰ।
ਕੋਈ ਨਹੀਂ ਜੀ, ਸਵੇਰ ਨੂੰ ਕਰ ਦਿਓ ਜੀ, ਫਿਰ ਕਰ ਦਿਓ, ਪਰ ਬੱਚੇ ਰਹਿੰਦੇ ਜੀ ਨਹਾਣੇ ਨੂਣੇ ਤੋਂ ਜੀ, ਹਾਂਜੀ।
ਚਲੋ ਠੀਕ ਹੈ ਜੀ। ਹੋਰ ਬਾਈ ਗੁਰੀ ਬਾਈ, ਕਿਆ ਹਾਲ ਚਾਲ ਤੇਰਾ?
ਬਾਈ, ਸਤਿ ਸ਼੍ਰੀ ਅਕਾਲ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਤੂੰ ਬੈਠਾ ਠੰਡਾ ਜੀ, ਕਿਆ ਗੱਲ?
ਬਸ ਬਾਈ, ਵੀਡੀਓ ਦੇਖਣ ਲੱਗੇ ਸੀ ਤੁਹਾਡੀ।
ਕਿਹੜੀ ਵੀਡੀਓ ਦੇਖਣ ਲੱਗਾ ਤੂੰ?
ਹਾਂ, ਵੀਡੀਓ ਦੇਖਣ ਲੱਗੇ ਸਰਤਾਜ ਬਾਈ।
ਅੱਛਾ, ਜਿਹੜਾ ਮੇਰਾ ਚੈਨਲ ਬਣਾਇਆ Sartaj Bhai Ropar ਵਾਲਾ।
ਹਾਂਜੀ, ਹਾਂਜੀ।
ਕਿੱਦਾਂ ਲੱਗਾ ਚੈਨਲ ਮੇਰਾ?
ਹਾਂ ਬਾਈ, ਰੰਗ ਬੰਨ੍ਹੇ ਤੁਸੀਂ।
ਅੱਛਾ, ਅੱਛਾ। ਹੁਣ ਤੂੰ ਕਿਆ ਕੰਮ ਕਰਾਉਣਾ ਇੱਥੇ?
ਬਾਈ, ਮੋਟਰ ਬਣਾਉਣੀ ਸੀ। ਇਸ ਵਾਰ ਮੋਟਰ ਬੰਨ੍ਹਣ ਗਿਆ ਵੀਰ।
ਅੱਛਾ।
ਕਹਿੰਦਾ ਬਹਿ ਜਾ ਅੱਧਾ ਘੰਟਾ, ਅੱਧੇ ਘੰਟੇ ਤੇ ਮਿਲ ਜਾਣੇ ਤੈਨੂੰ।
ਅੱਛਾ।
ਹਾਂਜੀ।
ਕੰਮ ਓਕੇ ਹੈ ਨਾ?
ਓਕੇ, ਓਕੇ ਜੀ, ਐਨ। ਦੇਖ ਲਾ ਤੁਸੀਂ ਵੀਡੀਓ ਦੇ ਰੰਗ ਬੰਨ੍ਹੇ ਪੂਰੇ। ਬੈਠਾ ਬੈਠਾ ਦੇਖਦਾ ਤਾਂ ਮੈਂ।
ਅੱਛਾ।
ਪੂਰੇ ਰੰਗ ਬੰਨ੍ਹੇ ਹੋਏ ਆ।
ਠੀਕ ਆ, ਠੀਕ ਆ। ਲਓ ਜੀ, ਮੁੰਡੇ ਦੁਕਾਨ ਤੇ ਕੰਮ ਕਰਦੇ ਤੇ ਮੈਂ ਕਿਹਾ ਮੁੰਡੇ ਦਾ ਇੰਟਰਵਿਊ ਲਈਏ ਵੀ ਕਿਆ ਕੰਮ ਕਰਦੇ ਮੁੰਡੇ। ਤੇ ਈਸ਼ਵਰ ਵੀ ਲੱਗਿਆ ਮੋਟਰ ਬੰਨ੍ਹਣ। ਤੇ ਈਸ਼ਵਰ ਮੋਟਰ ਲੱਗਾ ਜ਼ੋਰ ਸ਼ੋਰ ਬੰਨ੍ਹਣ, ਤੇ ਬੱਬੂ ਵੀ ਲੱਗਿਆ ਪ੍ਰੋਪਰ ਕੰਮ ਕਰਨ। ਤੇ ਕਾਲਾ ਵੀ ਲੱਗਿਆ ਪਿਆ। ਇਹ ਵੀਰ ਆਇਆ, ਕਹਿੰਦੇ ਮੇਰੀ ਮੋਟਰ ਖਰਾਬ ਆ, ਮੋਟਰ ਬੰਨ੍ਹ ਦਿਓ। ਚਲੋ, ਇਹਨੇ ਮੇਰਾ ਚੈਨਲ ਦੇਖਿਆ, Sartaj Bhai Ropar ਨਾਮ ਚੈਨਲ ਮੇਰਾ, ਹਾਂਜੀ?
ਹਾਂਜੀ, ਹਾਂਜੀ, Sartaj Bhai Ropar.
ਹਾਂਜੀ। ਤੇ ਕਿੱਦਾਂ ਲੱਗਿਆ ਚੈਨਲ ਮੇਰਾ?
ਵਧੀਆ, ਵਧੀਆ ਬਾਈ, ਐਨ ਵਧੀਆ ਲੱਗਿਆ, ਵੀਡੀਓ ਵੀ ਵਧੀਆ ਲੱਗੀਆਂ ਤੁਹਾਡੀਆਂ ਜੀ।
ਅੱਛਾ।
ਹਾਂ, ਬਾਈ ਦਾ ਕੰਮ ਵੀ ਬਹੁਤ ਵਧੀਆ ਹੈ।
ਠੀਕ ਆ ਜੀ।
ਹਾਂਜੀ, ਹਾਂ।
ਚਲੋ, ਪਰਮਾਤਮਾ ਦੀ ਕਿਰਪਾ ਪੂਰੀ, ਮਿਹਨਤ ਕਰਦੇ ਜੀ ਆਪਾਂ।
ਹਾਂ ਜੀ, ਕਿਰਪਾ। ਹਾਂਜੀ, ਹਾਂ।
ਹਾਂਜੀ, ਹਾਂ। ਲਓ ਜੀ, ਗੁਰੀ ਬਾਈ ਮੁੰਡਾ ਇਹ ਆਪਣਾ ਮਿੱਤਰ ਵੀ ਆ ਤੇ ਕੰਮ ਵੀ ਕਰਦਾ ਇਲੈਕਟ੍ਰੀਕਲ ਨਾਲ ਜੀ। ਕਹਿੰਦਾ ਤੁਹਾਡਾ ਕੰਮ ਵਧੀਆ ਤੇ ਤੁਸੀਂ ਨਾਲ ਚੈਨਲ ਬਣਾਇਆ Sartaj Bhai Ropar ਦਾ। ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਵੀ ਜਿਹੜਾ ਚੈਨਲ ਆਪਾਂ Sartaj Bhai Ropar ਦਾ ਬਣਾਇਆ ਜੀ, ਉਹਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਸ਼ੇਅਰ ਕਰੋ। Thank you so much. ਤੁਹਾਡਾ ਵੀਰ Sartaj Bhai Ropar.